ਪਰਸੈਂਟ ਨਿਸਰੀ ਸੀਗੀ ਤੇ ਬਾਕੀ ਹਲੇ ਗੋਭਾ ਚੱਕ ਰਹੀ ਸੀਗੀ, ਹਨਾ। ਗੋਭ ਦੇ ਵਿੱਚ ਪਾਣੀ ਪੈ ਗਿਆ ਇਹਦੇ। ਸਕਦੇ ਆ, ਚਲੋ 5 ਕਿੱਲੇ ਮਰ ਗਏ ਆਪਣੇ, ਉੱਪਰਲੇ 10 ਕਿੱਲੇ ਬਚੇ ਵੀ ਨੇ ਨਾ, ਹਨਾ। ਉਹ ਸ਼ੁਕਰਾਨਾ ਕਰਨਾ ਚਾਹੀਦਾ ਆਪਾਂ ਨੂੰ ਪਰਮਾਤਮਾ ਦਾ। ਹੁਣ ਦੇਖੋ, ਹੁਣ ਪੈਸੇ ਆਉਣੇ ਸੀਗੇ ਬਸ, ਹੁਣ ਜਦੋਂ ਪੈਸਾ ਆਉਣ ਦਾ ਟਾਈਮ ਸੀਗਾ ਉਦੋਂ ਇਹ ਕੰਮ ਹੋ ਗਿਆ। ਉੱਤੇ ਪਾਣੀ ਲੱਗ ਜਾਂਦਾ ਜਾ ਕੇ ਤੇ ਉਹ ਸਾਰਾ ਪਾਣੀ ਬੈਕ ਆਉਂਦਾ ਹੈ ਸਾਡੀ ਖੋਲੀ 'ਚ। ਖੋਲੀ ਕਰਕੇ ਇੱਧਰ ਪਾਣੀ ਦਾ ਲੈਵਲ ਵੱਧ ਜਾਂਦਾ ਤੇ ਆਪਣੀਆਂ ਜੀਰੀਆਂ ਡੁੱਬ ਜਾਂਦੀਆਂ ਨੇ। ਤੇ ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਮਿੱਤਰੋ, ਆਪਣੇ ਆ ਗਿਆ ਸੀਗਾ ਪਾਣੀ, ਹਨਾ, ਤੇ ਫਲੱਡ ਉਤਰ ਗਿਆ, ਹੁਣ ਪਾਣੀ ਉਤਰ ਗਿਆ ਮਤਲਬ। ਤੇ ਪਾਣੀ ਇਸ ਵਾਰ ਆਇਆ ਬਹੁਤ ਆ, 23 ਤੋਂ ਬਹੁਤ ਜ਼ਿਆਦਾ ਪਾਣੀ ਆਇਆ ਇਸ ਵਾਰ 25 ਦੇ ਵਿੱਚ। ਤੇ ਮੈਂ ਤੁਹਾਨੂੰ ਜੀਰੀਆਂ ਦਿਖਾਉਣਾ, ਜੀਰੀਆਂ ਦਾ ਹਾਲ ਕੀ ਹੋਇਆ। ਪਹਿਲਾਂ ਤਾਂ ਆਹ ਜੀਰੀ ਦੇਖੋ ਤੁਸੀਂ, ਇਹ ਨਿਸਰੀ ਹੋਈ ਆ, ਹਨਾ। ਤੇ ਤੁਸੀਂ ਇਹ ਦੇਖੋ, ਸਾਰੀ ਇਹ ਪਾਣੀ ਦੇ ਵਿੱਚ ਡੁੱਬ ਗਈ ਸੀਗੀ, ਆਹ ਦੇਖੋ। ਬਾਕੀ ਪਾਣੀ ਹਲੇ ਕੱਲ੍ਹ ਉਤਰਿਆ, ਹਨਾ, ਅੱਜ ਧੁੱਪ ਲੱਗੀ ਆ ਇਹਨੂੰ। ਬਾਕੀ ਧੁੱਪ ਤੋਂ ਬਾਅਦ ਪਤਾ ਲੱਗੂਗਾ ਬਚਦੀਆਂ ਜਾਂ ਕਿੱਦਾਂ। ਦੇਖੋ, ਆਹ ਦੋਧਾ ਜਿਹਾ ਪਿਆ ਹੋਇਆ ਸੀਗਾ ਇਹਦੇ ਵਿੱਚ, ਆਹ ਦੇਖੋ, ਹਨਾ। ਹਲੇ ਇਹਦਾ ਵੀ ਕੁਛ ਪਤਾ ਨਹੀਂ ਹੈਗਾ। ਤੇ ਆਹ ਦੇਖੋ, ਆਹ ਸੜਕ ਤੇ 2-2 ਫੁੱਟ ਪਾਣੀ ਸੀਗਾ, ਮਤਲਬ ਇਹ ਜੀਰੀ ਪਤਾ ਕਿੰਨੀ ਕੁ ਦਿਖਦੀ ਸੀਗੀ, ਸਿਰਫ ਇੰਨੀ ਕੁ। ਆਹ ਉੱਪਰੋਂ ਇੰਨਾ ਕੁ ਪੱਤਾ ਦਿਖਦਾ ਸੀਗਾ ਇਹਦਾ, ਲਗਭਗ ਸਾਰੀ ਡੁੱਬੀ ਓ ਪਈ ਸੀਗੀ ਇਹ। ਆਹ ਦੇਖੋ ਤੁਸੀਂ, ਆਹ ਪਾਣੀ ਜਾਣ ਤੋਂ ਬਾਅਦ ਕੀ ਹਾਲ ਹੋਇਆ ਪਿਆ ਸੜਕ ਦਾ, ਹਨਾ। ਆਹ ਦੇਖੋ, ਮਿੱਟੀ ਖੁਰ ਗਈ ਸਾਰੀ, ਹਨਾ। ਨੁਕਸਾਨ ਤਾਂ ਕਾਫੀ ਕਰਕੇ ਜਾਂਦਾ ਪਾਣੀ। ਤੇ ਆਹ ਦੇਖੋ, ਆਹ ਬਾਈ ਦਾ ਖੇਤ ਦੇਖੋ ਤੁਸੀਂ, ਇਹ ਵੀ ਖਤਮ ਹੋ ਗਿਆ, ਲਗਭਗ ਸਾਰਾ ਹੀ ਖਤਮ ਹੋ ਗਿਆ। ਤੇ ਆਹ ਮੱਕੀ ਵਾਲੇ ਖੇਤ ਸੀਗੇ, ਹਨਾ। ਤੁਸੀਂ ਆਹ ਜੀਰੀ ਦਾ ਹਾਲ ਦੇਖ ਲਓ, ਦੱਸੋ ਕੀ ਹੈ ਇਹਦੇ ਪੱਲੇ। ਬਸ ਐਦਾਂ ਹੀ ਆ ਜਾਂਦੀ ਹੈ, ਦੇਖੋ, ਆਹ ਦੇਖੋ, ਐਦਾਂ ਹੀ ਆ ਜਾਂਦੀ ਆ, ਮੁਸ਼ਕ ਮਾਰ ਰਹੀ ਆ। ਤੁਸੀਂ ਆਹ ਦੇਖੋ, ਇਹ 'ਚ ਕੀ ਬਚਿਆ ਦੱਸੋ ਤੁਸੀਂ, ਕਾਲੀ ਹੋ ਗਈ, ਹਨਾ, ਮੁਸ਼ਕ ਮਾਰਦੀ ਆ। ਬਾਕੀ ਜੇ ਇਹ ਨਿਸਰ ਵੀ ਗਈ, ਮੈਨੂੰ ਤਾਂ ਲੱਗਦਾ ਨਹੀਂ ਵੀ ਇੰਨਾ ਝਾੜ ਦਊਗੀ ਜਾਂ, ਹਨਾ। ਬਾਕੀ ਪਹਿਲੀ ਗੱਲ ਤਾਂ ਇਹਨੇ ਨਿਸਰਨਾ ਵੀ ਨਹੀਂ ਹੈਗਾ। ਬਾਕੀ ਦੇਖੋ, ਕੱਲ੍ਹ ਜੀਰੀਆਂ ਚੋਂ ਪਾਣੀ ਨਿਕਲਿਆ ਨਾ ਲਗਭਗ, ਹਲੇ ਫੇਰ ਵੀ ਖੜਾ ਹੀ ਆ ਪਾਣੀ। ਤੁਸੀਂ ਆਹ ਦੇਖੋ, ਚਲੋ ਇੰਨਾ ਕੁ ਤਾਂ ਖੜੂਗਾ ਹੀ, ਹਨਾ, ਵੱਟਾਂ ਵੁੱਟਾਂ ਨੇ, ਹਨਾ, ਸਾਈਡਾਂ ਤੇ। ਤੇ 2-4 ਦਿਨ ਧੁੱਪ ਲੱਗਣ ਦੋ, 2 ਦਿਨ, ਹਾਂ, ਉਸ ਤੋਂ ਬਾਅਦ ਪਤਾ ਲੱਗ ਜੂ ਆਪਾਂ ਨੂੰ ਕਿਹੜੀ ਬਚਦੀ ਹੈ, ਕਿਹੜੀ ਨਹੀਂ, ਹਨਾ। ਤੇ ਆਹ ਦੇਖੋ, ਇੱਕ ਮੈਂ ਵੀਡੀਓ ਹੋਰ ਐਡ ਕਰੂੰਗਾ, ਉਹ ਉੱਥੇ ਜ਼ਿਆਦਾ ਪਾਣੀ ਸੀਗਾ ਉਹ ਖੇਤਾਂ 'ਚ, ਤੇ ਮੈਂ ਇੱਕ ਵੀਡੀਓ ਬਣਾ ਕੇ ਲਿਆਇਆ ਛੋਟੀ ਜਿਹੀ, ਉਹ ਵੀ ਮੈਂ ਵਿੱਚ ਐਡ ਕਰ ਦੂੰਗਾ। ਉੱਧਰ ਕਾਫੀ ਬੁਰਾ ਹਾਲ ਆ ਜੀਰੀਆਂ ਦਾ, ਜਿਹੜੀਆਂ ਲਵੇ ਲਵੇ ਸੀਗੀਆਂ ਆਪਣੇ ਆਹ ਖੋਲੀ ਦੇ ਨਾਲ ਨਾਲ। ਤੇ ਆ ਇੱਧਰ ਨਦੀ ਜਾਂਦੀ, ਉਹ ਵੀ ਦਿਖਾਊਂਗਾ ਮੈਂ ਤੁਹਾਨੂੰ। ਆਹ ਦੇਖੋ ਕੀ ਹਾਲ ਹੋਇਆ, ਦੇਖੋ ਕੁਛ ਨਹੀਂ ਬਚਿਆ ਨਾ ਪੱਲੇ, ਕੁਛ ਵੀ ਨਹੀਂ ਬਚਿਆ। ਤੁਸੀਂ ਆਹ ਜੀਰੀ ਦੇਖ ਲਓ, ਕਿੰਨੀ ਸੋਹਣੀ ਆ ਨਾ, ਕਿੰਨੀ ਸੋਹਣੀ ਨਿਸਰੀ ਸੀਗੀ। ਤੇ ਮੇਰੇ ਹਿਸਾਬ ਨਾਲ ਕੁਛ ਬਚ ਤਾਂ ਸਕਦੀ ਆ ਇਹ। ਆਹ ਦੇਖੋ, ਗੋਭੇ 'ਚ ਪਾਣੀ ਪਿਆ ਹੋਇਆ ਸੀਗਾ, ਦੇਖੋ, ਆਹ ਗੋਭਾ ਚੱਕ ਰਹੀ ਸੀਗੀ। ਆਹ ਦੇਖੋ, ਹੁਣ ਇਹਦਾ ਦੇਖੋ ਹੁਣ ਕੀ ਬਣਦਾ। ਦੇਖੋ, ਕਾਲੇ ਦਾਣੇ ਹੋ ਗਏ ਆ, ਦੇਖੋ, ਦਿਖਦਾ? ਆਹ ਦੇਖੋ। ਤੇ ਦੱਸਿਓ ਬਾਈ, ਕਿੰਨਾ ਕੁ ਨੁਕਸਾਨ ਹੋਇਆ, ਬਚ ਸਕਦੀ ਆ ਜਾਂ ਨਹੀਂ ਬਚ ਸਕਦੀ, ਹਨਾ? ਆਹ ਦੇਖੋ, ਹਲੇ ਗੋਭਾ ਹੀ ਚੱਕ ਰਹੀ ਸੀਗੀ, ਮਤਲਬ 40-50% ਨਿਸਰੀ ਸੀਗੀ ਤੇ ਬਾਕੀ ਹਲੇ ਗੋਭਾ ਚੱਕ ਰਹੀ ਸੀਗੀ, ਹਨਾ। ਗੋਭ ਦੇ ਵਿੱਚ ਪਾਣੀ ਪੈ ਗਿਆ ਇਹਦੇ। ਆਹ ਦੇਖੋ, ਤੇ ਆਪਣੇ ਵੀ 5 ਕਿੱਲੇ ਮਰ ਗਏ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਜਾ ਕੇ। ਮੋਟਰ ਤੇ ਚੱਲਦੇ ਆਂ, ਦਿਖਾਉਣਾ ਤੁਹਾਨੂੰ। ਇਹ ਸਾਰਾ ਏਰੀਆ ਨਾ ਪਾਣੀ ਦੇ ਵਿੱਚ ਡੁੱਬ ਗਿਆ ਸੀਗਾ, ਜਿੰਨਾ ਵੀ ਤੁਸੀਂ ਦੇਖ ਰਹੇ ਹੋ। ਪਿਛਲੀ ਵੀਡੀਓ ਦੇਖਿਓ ਜਾ ਕੇ, ਮੈਂ ਇੱਕ ਵੀਡੀਓ ਪਾਈ ਹੋਈ ਆ। ਤੇ ਇਹ ਸਾਰਾ ਹੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀਗਾ। ਆਹ ਸੜਕ ਤੇ 2-2 ਫੁੱਟ ਪਾਣੀ ਹੋ ਗਿਆ ਸੀਗਾ। ਤੇ ਜਿੱਦਣ ਪਾਣੀ ਉਤਰਿਆ ਸੀਗਾ, ਫੁੱਟ ਫੁੱਟ ਰਹਿ ਗਿਆ ਸੀਗਾ, ਅਸੀਂ ਉਦਣ ਆਏ ਸੀਗੇ ਅਸੀਂ। ਤੇ ਦੇਖੋ ਤੁਸੀਂ, ਆਹ ਸਾਰੀਆਂ ਜੀਰੀਆਂ ਡੁੱਬ ਗਈਆਂ ਸੀਗੀਆਂ, ਸਾਰੀਆਂ ਹੀ A to Z। ਆਹ ਦੇਖੋ, ਆਹ ਬੱਚੇ ਤੇ ਦੇਖੋ ਨਿਸ਼ਾਨ ਦਿਖ ਰਿਹਾ ਨਾ, ਇੰਨਾ ਪਾਣੀ ਸੀਗਾ। ਆਹ ਮਤਲਬ ਆਹ ਡੁੱਬੀ ਪਈ ਸੀਗੀ। ਆਹ ਦੇਖੋ ਬੂਟੀ। ਬਾਕੀ ਨੁਕਸਾਨ ਤਾਂ ਕਾਫੀ ਹੋਇਆ। ਆਹ ਬਾਈ ਦੀ ਵੀ ਨਿਸਰੀ ਪਈ ਆ, ਦੇਖੋ, ਆਹ ਸਾਰੀ ਜੀਰੀ ਡੁੱਬੀ ਪਈ ਸੀਗੀ। ਜਿਨ੍ਹਾਂ ਨੇ ਤਾਂ ਚੱਕੇ ਹੋਏ ਸੀਗੇ ਗੋਭੇ, ਗੋਭੇ 'ਚ ਹਨਾ ਉਹ ਸੀਗਾ ਗੋਭ, ਉਹ ਤਾਂ ਗਲ ਗਈ। ਬਾਕੀ ਜਿਹੜੀ ਨਿਸਰੀ ਹੋਈ ਆ, ਉਹ ਹਲੇ ਕੁਛ ਕੁ ਪਰਸੈਂਟ ਠੀਕ ਵੀ ਆ। ਤੇ ਦਿਖਾਉਣਾ ਮੈਂ ਤੁਹਾਨੂੰ ਸਾਰੀ ਜੀਰੀ ਅੱਗੇ ਜਾ ਕੇ। ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿੰਨਾ ਪਾੜ ਪੈ ਗਿਆ ਹਨਾ। ਬਾਕੀ ਨੁਕਸਾਨ ਤਾਂ ਕਾਫੀ ਕਰਕੇ ਜਾਂਦਾ ਪਾਣੀ। ਚਲੋ ਇਸ ਵਾਰ ਇੰਨਾ ਵੀ ਮੁੜ ਗਿਆ, ਪਰ ਮੁੜਿਆ ਵੀ ਬਹੁਤ ਔਖਾ। 4-5 ਦਿਨਾਂ ਦੇ ਵਿੱਚ ਪਾਣੀ ਨਿਕਲਿਆ, ਚੜ੍ਹਿਆ ਤਾਂ 8 ਦਿਨ, ਬਾਕੀ ਪਾਣੀ 4-5 ਦਿਨਾਂ ਵਾਂਗ ਲੱਗ ਗਏ ਇਹਨੂੰ ਉਤਰਨ ਨੂੰ। ਤੇ ਆਹ ਜੀਰੀ ਦੇਖੋ, ਆਹ ਵੀ ਖਤਮ ਆ ਹਨਾ। ਤੇ ਆਹ ਆ ਗਈ ਆਪਣੀ ਇੱਧਰ ਜ਼ਮੀਨ, ਆਹ ਦੇਖੋ, ਇਹ ਸੀਗੇ ਆਪਣੇ ਮੱਕੀ ਵਾਲੇ ਖੇਤ। ਆਹ ਕਿੱਲਾ ਬਚਣ ਦੇ ਹਾਲਾਤ ਹੈਗੇ ਨੇ ਵੈਸੇ, ਆਹ ਕਿੱਲਾ ਬਚ ਸਕਦਾ। ਤੇ ਆਹ ਨਾਲ ਆਪਣੇ ਬਾਈ ਦੀਆਂ ਨੇ, ਦੇਖੋ, ਆਹ ਸਾਰੀਆਂ ਗੋਭ ਚੁੱਕੀ ਹੋਈ ਸੀਗੀ ਇਹਨਾਂ ਨੇ ਹਨਾ, ਤੇ ਨਿਸਰੀ ਹੋਈ ਸੀਗੀ ਇਹ ਸਾਰੀ ਜੀਰੀ। ਤੇ ਵੱਡੀ ਵੀ ਹੋ ਰਹੀ ਆ ਹਨਾ, ਉਹਦੇ ਕਰਕੇ ਚਲੋ ਬਚ ਜੂਗੀ। ਆਪਣਾ ਆਹ ਨੀਚੇ ਵਾਲਾ ਕਿੱਲਾ ਤਾਂ ਬਚ ਸਕਦਾ ਸ਼ਾਇਦ ਹਨਾ। ਦੇਖੋ ਤੁਸੀਂ, ਦੇਖੋ ਹਰਾ ਜਿਹਾ ਹੋਣ ਲੱਗ ਰਿਹਾ ਨੇ, 2 ਦਿਨ ਹੋ ਗਏ ਪਾਣੀ ਉਤਰੇ ਨੂੰ, ਦੇਖੋ ਹਰਾ ਜਿਹਾ ਤਾਂ ਹੋ ਗਿਆ ਹਨਾ।
ਠੀਕ ਆ ਵੈਸੇ। ਆਹ ਦੇਖੋ, ਮਿੱਟੀ ਜਿਹੀ ਤਾਂ ਹਲੇ ਲੱਗੀ ਹੋਈ ਆ, ਇਹੀ ਖਰਾਬ ਕਰਦੀ ਆ। ਦੇਖੋ, ਆਹ ਤੁਹਾਨੂੰ ਦਿਖਾਉਣਾ, ਦੇਖੋ, ਆਹ ਦੇਖੋ, ਮਿੱਟੀ ਜਿਹੀ ਲੱਗੀ ਹੋਈ ਆ, ਹਨਾ। ਤੇ ਉਹ ਜਿਹੜੇ ਆਪਣੇ ਪਿੱਛੇ ਨੇ 2 ਕਿੱਲੇ, ਉਹ ਪਿੱਛੇ, ਉਹ ਮਰ ਸਕਦੇ ਨੇ। ਆਹ ਤਾਂ ਹਾਲੇ ਠੀਕ ਪਿਆ, ਹਨਾ, ਜਦ ਕਿ ਇਹ ਇਕੱਠੀ ਲੱਗੀ ਹੋਈ ਆ ਜੀਰੀ ਆਪਣੀ। ਤੇ ਆਹ ਉੱਪਰਲੇ ਵੀ ਬਚ ਗਏ, ਆਹ ਵੀ ਮਰ ਸਕਦਾ ਕਿੱਲਾ। ਆਹ ਦੇਖੋ ਤੁਸੀਂ, ਆਹ ਬਿਲਕੁਲ ਹੀ ਖਤਮ ਹੋਇਆ ਪਿਆ। ਕੁਛ ਇਹ 'ਚ ਪਹਿਲਾਂ ਬਿਮਾਰੀ ਜਿਹੀ ਪੈ ਗਈ ਸੀਗੀ ਤੇ ਕੁਛ ਪਾਣੀ ਨੇ ਮਾਰਤਾ। ਦੇਖੋ ਤੁਸੀਂ, ਆਹ ਸੜਕ ਦੇਖੋ ਤੁਸੀਂ, ਗੰਦੀ ਹੋਈ ਪਈ ਆ ਬਿਲਕੁਲ, ਹਨਾ। ਤੇ ਜਿੱਥੋਂ ਮੋਟਰਸਾਈਕਲ ਆਉਂਦੇ ਨੇ, ਆਹ ਦੇਖੋ, ਦੇਖੋ ਪਾਣੀ ਦੇ ਜਾਣ ਤੋਂ ਬਾਅਦ ਹਾਲ ਦੇਖੋ ਤੁਸੀਂ ਕੀ ਹੁੰਦਾ, ਹਨਾ। ਤੇ ਨੁਕਸਾਨ ਤਾਂ ਵੈਸੇ ਕਾਫੀ ਹੁੰਦੇ ਨੇ, ਕੱਲਾ ਆਪਾਂ ਇਹਦਾ ਨਹੀਂ ਕਹਿ ਸਕਦੇ, ਹਨਾ। ਤੇ ਚਲੋ ਜੀਰੀ ਤਾਂ ਮਰੇਗੀ, ਇਸ ਤੋਂ ਪਹਿਲਾਂ ਆਪਣਾ 20-25 ਹਜ਼ਾਰ ਰੁਪਇਆ ਖਰਚਿਆ ਹੋਇਆ ਪਿਆ, ਹਨਾ। ਬਸ ਹੁਣ ਕੀ ਸੀਗਾ, ਬਸ ਆਪਾਂ ਨੇ ਵੱਢਣੀ ਵੱਢਣੀ ਸੀਗੀ, ਹਨਾ। ਵੱਢ ਕੇ ਆਪਾਂ ਨੇ ਮੰਡੀ 'ਚ ਤਾਰ ਆਉਣੀ ਸੀਗੀ, ਪੈਸੇ ਆਉਣੇ ਸੀਗੇ। ਬਸ ਹੁਣ ਜਦੋਂ ਪੈਸਾ ਆਉਣ ਦਾ ਟਾਈਮ ਸੀਗਾ, ਉਦੋਂ ਇਹ ਕੰਮ ਹੋ ਗਿਆ, ਹਨਾ। ਤੇ ਚਲੋ ਠੀਕ ਆ, ਜੋ ਵੀ ਆ, ਜਿੱਥੇ ਮਾਲਕ ਰੱਖਦਾ, ਹਨਾ, ਰਹਿਣਾ ਪੈਂਦਾ। ਬਾਕੀ ਆਪਾਂ ਧੱਕਾ ਨਹੀਂ ਕਰ ਸਕਦੇ ਹੈਗੇ ਕੁਛ ਵੀ, ਹਨਾ, ਕੁਦਰਤ ਨਾਲ ਕੁਛ ਵੀ ਆ। ਤੇ ਆਹ ਪੁਲੀ ਆ ਬਾਈ ਦਾ, ਇੱਧਰ ਆਪਣੇ ਖੇਤ 'ਚ ਪਾਣੀ ਨਿਕਲ ਜਾਂਦਾ, ਪੁਲੀ ਰਾਹੀਂ ਪਾਣੀ ਜਾ ਰਿਹਾ, ਦੇਖੋ ਤੁਸੀਂ। ਚਲੋ ਹੁਣ ਆਪਾਂ ਕੁਛ ਕਰ ਨਹੀਂ ਸਕਦੇ, ਹਨਾ, ਜੋ ਹੋਣਾ ਸੀਗਾ ਹੋ ਗਿਆ। ਹੁਣ ਆਪਾਂ ਪਰਮਾਤਮਾ ਦਾ ਸ਼ੁਕਰ ਹੀ ਕਰ ਸਕਦੇ ਹਾਂ। ਚਲੋ 5 ਕਿੱਲੇ ਮਰ ਗਏ ਆਪਣੇ, ਉੱਪਰਲੇ 10 ਕਿੱਲੇ ਬਚੇ ਵੀ ਨੇ ਨਾ, ਹਨਾ, ਉਹ ਸ਼ੁਕਰਾਨਾ ਕਰਨਾ ਚਾਹੀਦਾ ਆਪਾਂ ਨੂੰ ਪਰਮਾਤਮਾ ਦਾ। ਹੁਣ ਦੇਖੋ, ਹੁਣ ਜੇ ਆਪਣੇ ਉਹ 10 ਕਿੱਲੇ ਵੀ ਨਾ ਬਚਦੇ, ਹਨਾ, ਫੇਰ ਵੀ ਸਬਰ ਸੀਗਾ, ਹਨਾ, ਫੇਰ ਵੀ ਆਪਾਂ ਚਲੋ ਹੁਣ ਐਂ ਵੀ ਸ਼ੁਕਰਾਨਾ ਕਰਨਾ ਚਾਹੀਦਾ ਵੀ ਰੱਬਾ ਵੀ ਚੱਲ ਸਾਡੇ 5 ਕਿੱਲੇ ਚਲੋ ਮਰ ਗਏ, ਹਨਾ, ਤੇਰਾ ਸ਼ੁਕਰਾਨਾ ਵੀ ਸਾਡੇ ਉੱਪਰਲੇ 10 ਕਿੱਲੇ ਬਚ ਗਏ ਫੇਰ ਵੀ, ਹਨਾ। ਸ਼ੁਕਰਾਨਾ ਕਰਿਆ ਕਰੋ ਪਰਮਾਤਮਾ ਦਾ। ਮਾੜੇ ਚੰਗੇ ਦਿਨ ਆਉਂਦੇ ਜਾਂਦੇ ਨੇ, ਜੀਰੀ ਅਗਲੇ ਸਾਲ ਫੇਰ ਲੱਗ ਜੂ, ਠੀਕ ਆ। ਤੇ ਬਾਕੀ ਜ਼ੋਰ ਨਹੀਂ ਚੱਲਦਾ ਹੈਗਾ, ਆਪਾਂ ਕੁਛ ਨਹੀਂ ਕਰ ਸਕਦੇ। ਮਿਲਦੇ ਆ ਅਗਲੀ ਵੀਡੀਓ 'ਚ। ਤੇ ਜੇ ਹੋਇਆ ਮੈਂ ਉੱਧਰ ਜਾ ਕੇ ਵੀਡੀਓ ਬਣਾਉਣਾ ਜਿੱਥੇ ਕਾਫੀ ਪਾਣੀ ਸੀਗਾ, ਹਲੇ ਉੱਥੇ ਪਾਣੀ ਹੈਗਾ। ਤੇ ਜੇ ਮੋਟਰਸਾਈਕਲ ਗਿਆ ਤਾਂ ਮੈਂ ਵੀਡੀਓ ਬਣਾ ਕੇ ਵਿੱਚ ਐਡ ਕਰ ਦੂੰਗਾ, ਦੇਖ ਲਿਓ ਬਾਈ। ਉੱਧਰ ਕਾਫੀ ਬੁਰਾ ਹਾਲ ਆ ਆਪਣਾ, ਉਹ ਨੇੜੇ ਨੇੜੇ ਜਿੱਥੇ ਆਪਣੀ ਖੋਲੀ ਲੰਘਦੀ ਆ। ਤੇ ਘੱਗਰ ਆਪਣੇ ਖੇਤ ਦੇ ਕੋਲ ਦੀ ਲੰਘਦੀ ਆ। ਉਹ ਦੇਖੋ, ਆ ਰਹੀ ਆ ਆਪਣੀ ਮੋਟਰ, ਇਹ ਤੋਂ 2 ਕਿੱਲੇ ਪਰਾਂ ਘੱਗਰ ਆ। ਘੱਗਰ ਘੱਟ ਮਾਰ ਕਰਦੀ ਆ ਸਾਡੇ। ਜਿਹੜੀ ਘੱਗਰ ਤੋਂ ਇੱਧਰ ਖੋਲੀ ਜਾਂਦੀ ਆ, ਸਾਡੇ ਇੱਧਰ ਇੱਕ ਛੋਟੀ ਜਿਹੀ ਨਦੀ ਜਾਂਦੀ ਆ, ਤੇ ਜਦੋਂ ਘੱਗਰ ਭਰ ਜਾਂਦੀ ਉਹ ਬੈਕ ਮਾਰਦੀ ਆ ਨਾ। ਸਾਡਾ ਉਹ ਪੁਲ ਆ ਜਿਹੜਾ ਹਾਂਸੀ ਪਠਾਣਾ ਨਹਿਰ ਵਾਲਾ, ਉੱਤੇ ਪਾਣੀ ਲੱਗ ਜਾਂਦਾ ਜਾ ਕੇ ਤੇ ਉਹ ਸਾਰਾ ਪਾਣੀ ਬੈਕ ਆਉਂਦਾ ਹੈ ਸਾਡੀ ਖੋਲੀ 'ਚ। ਖੋਲੀ ਕਰਕੇ ਇੱਧਰ ਪਾਣੀ ਦਾ ਲੈਵਲ ਵੱਧ ਜਾਂਦਾ ਤੇ ਆਪਣੀਆਂ ਜੀਰੀਆਂ ਡੁੱਬ ਜਾਂਦੀਆਂ ਨੇ। ਆਹ ਦੇਖੋ, ਉਹਦੇ ਕਾਰਨ ਜ਼ਿਆਦਾ ਨੁਕਸਾਨ ਹੁੰਦਾ। ਕਰਦੇ ਆ ਉਹਦਾ ਵੀ ਹੱਲ ਕੋਈ, ਹਾਂਸੀ ਪਠਾਣਾ ਨਹਿਰ ਦਾ, ਤੇ ਦੇਖਦੇ ਆ। ਚਲੋ ਮਿਲਦੇ ਆ ਅਗਲੇ ਵਲੌਗ 'ਚ। ਰੱਬ ਰਾਖਾ, ਬਾਏ ਬਾਏ।